ਭਈ ਤੁਸੀਂ ਪਲਾਨ ਬਣਾਓ, ਤੁਹਾਡਾ ਇਲਾਕਾ ਇਹ ਪਾਣੀ ਦਾ, ਤੁਸੀਂ ਪਾਣੀ ਵਿੱਚ ਹੀ ਰਹਿੰਦੇ ਆ, ਉਹ ਕਿੱਦਾਂ ਕਰਨਾ। ਇੱਥੇ ਯੂਕੇ ਵਿੱਚ ਵੀ ਹੜ੍ਹ ਆਏ ਆ, ਅਸੀਂ ਮਦਦ ਕੀਤੀ ਬਹੁਤ ਵਾਰੀ, ਪਰ ਮੁੜ ਕੇ ਜਦੋਂ ਪਾਣੀ ਇੰਨਾ ਆਉਂਦਾ, ਮੀਂਹ ਆਉਂਦਾ, ਉਹ ਨਿਕਲ ਜਾਂਦਾ ਪਾਣੀ, ਕਿਉਂਕਿ ਉਹਨਾਂ ਦੀ ਸਰਕਾਰ ਨੇ ਜਾ ਕੇ ਇੰਟਰਵੀਨ ਕੀਤਾ, ਬਹੁਤ ਇਨਵੈਸਟਮੈਂਟ ਕੀਤੀ। ਹੁਣ ਉਹ ਕੋਈ ਡੁੱਬਦਾ ਕਦੀ ਕਦੀ ਪਾਣੀ ਥੋੜ੍ਹਾ ਖੜ੍ਹਾ ਹੁੰਦਾ, ਸਾਰਾ ਪਾਣੀ ਨਿਕਲ ਜਾਂਦਾ। ਪਰ ਸਾਡੇ ਪੰਜਾਬ ਇਹ ਕਿਉਂ ਨਹੀਂ ਹੋ ਰਿਹਾ? ਤੇ ਸਾਡੀ will power ਹੈ ਨਹੀਂ। ਸਾਡੀਆਂ ਨਵੀਆਂ ਸਰਕਾਰਾਂ ਆਉਂਦੀਆਂ, ਜਿਹੜੀ ਮਰਜ਼ੀ ਸਰਕਾਰ ਹੋਵੇ, ਉਹਨੇ ਪਹਿਲਾਂ 6 ਮਹੀਨੇ ਜਾ ਕੇ ਜਿਹੜੀ ਪੁਰਾਣੀ ਜਿਹੜੀ ਸਰਕਾਰ ਉਹਨੂੰ ਠੋਕਣਾ, ਫਿਰ ਆਪਣਾ ਜਾ ਕੇ ਬਸ ਜਿਹੜਾ ਕਰਨਾ ਆਪਣੇ ਜੇ ਦੋ ਇਹ ਕਹਿ ਲਓ ਕਰਪਸ਼ਨ ਸਾਰੇ ਪਾਸੇ ਸ਼ੁਰੂ ਹੋਣ ਲੱਗ ਪਈ, ਕੋਈ ਕੰਟਰੋਲ ਨਹੀਂ ਕਰਦਾ। ਤਾਂ ਜੇ ਕਰਪਸ਼ਨ ਕਹਿ ਲਓ ਵੀ ਅੱਜ ਵੀ ਕਹਿ ਲਓ ਤੇ ਬੰਨ੍ਹ ਵੀ ਪੱਕੇ ਕਰਨ ਲੱਗ ਪਏ, ਤੁਹਾਨੂੰ ਕੀ ਪਤਾ ਉਹ ਜਿਹੜੀ ਕੰਕਰੀਟ ਕੀ ਯੂਜ਼ ਕਰਦੇ ਆ, ਸਰੀਆ ਕਿਹੜਾ ਯੂਜ਼ ਕਰਦੇ ਆ, ਉਹਦੇ ਵਿੱਚ ਕੁਆਲਿਟੀ ਕਿਹੜੀ ਸਾਡੀ ਆ। ਸਾਡੀ ਇਹ ਕਿਸਮਤ ਮਾੜੀ ਆ ਵੀ ਅਸੀਂ ਜਦੋਂ ਕੋਈ ਆਪਣਾ ਪੋਲੀਟੀਸ਼ੀਅਨ ਚੂਜ਼ ਕਰਦੇ ਹਾਂ, ਵੋਟਾਂ ਪਾਉਂਦੇ, ਅਸੀਂ ਉਹਦੇ ਲਾਗੇ ਗੱਲ ਵੀ ਨਹੀਂ ਕਰ ਸਕਦੇ ਜਾ ਕੇ। ਇੱਥੇ ਸਾਡੇ ਤਨਮਨਜੀਤ ਢੇਸੀ, ਸਾਡੇ ਹੋਰ ਵੀ ਸਾਡੇ ਗੋਰੇ ਵੀ ਆ, ਆਪਣੇ ਵੀ ਐਮਪੀ ਆ, ਅਸੀਂ ਰੋਜ਼ ਗੱਲ ਕਰਦੇ ਜਾ ਕੇ। ਅੱਜ ਉਹਨੂੰ ਬਹਿ ਕੇ ਚਾਹ ਪੀ ਸਕਦੇ ਉਹਨਾਂ, ਆਹ ਸਾਡਾ ਮੁੱਦਾ ਹੱਲ ਕਰ, ਉਹ ਕਰ ਸਕਦੇ। ਸਾਡੇ ਪੰਜਾਬ ਦੇ ਐਮਪੀ ਆ, 20-30 ਗਨਮੈਨ ਹੁੰਦੇ ਆ, ਕਾਰਾਂ ਹੁੰਦੀਆਂ, ਸਾਰਾ ਪੱਧਰ ਹੁੰਦਾ, ਸ਼ਹਿਰ ਬੰਦ ਹੋਏ ਆਉਂਦੇ, ਉਹਨਾਂ ਤੁਸੀਂ ਗੱਲ ਕੀ ਕਰੋਗੇ?